ਪਰਾਲੀ ਨੂੰ ਅੱਗ ਲਗਾ ਰਹੇ ਹੋ? ਅਹ ਹਾਂਜੀ।
ਮਜਬੂਰੀ। ਮਜਬੂਰੀ ਕਰਕੇ।
ਕਿਉਂ?
ਕਿਉਂ?
ਕੀ ਕਰ
ਹੁਣ ਤੇਰੇ ਸਾਹਮਣੇ ਕੋਈ ਸਰਕਾਰ ਤਾਂ ਕੋਈ ਸਹੂਲਤ ਨਹੀਂ ਦੇ ਰਹੀ।
ਹਾਂ।
ਸਾਨੂੰ ਵੀ ਹੁਣ ਮਜਬੂਰੀ ਕਰਕੇ ਲਾਈ ਜਾਂਦੇ ਆ ਜੀ।
ਨਹੀਂ, ਸਰਕਾਰ
ਹੂੰ ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਬਾਕੀ ਹਾਂਜੀ, ਜ਼ਮੀਨ ਹੋਊਗੀ ਪੱਚੀ ਤੀਹ ਕਿੱਲੇ ਹੋਣਗੇ।
ਕਿੰਨੀ ਜ਼ਮੀਨ ਹੈ?
ਬਾਕੀ ਸਾਡੇ ਤਾਂ ਵਾਲਾ ਤੇ ਵਾਲਾ ਇਹ ਪੱਠਿਆਂ ਪੁੱਠਿਆਂ ਵਾਲੇ ਥਾਂ ਹੀ ਅੱਗ ਲਾਉਣੇ ਆ, ਨਹੀਂ ਦੂਜੂ ਉਹ ਆਪਣਾ ਨੀਗਾ ਜੀ।
ਪਿੱਛੇ ਬਾ ਪਿੱਛੇ ਪਿੱਛੇ ਵੀ ਲੱਗੀ ਅੱਗ ਕਈ। ਠੀਕ ਹੈ, ਮੈਂ ਕਿਹਾ ਅੱਗ ਲੱਗ ਰਹੀ ਹੈ ਇੱਥੇ।
ਹਾਂ, ਉਹਨੂੰ ਵੇਖ ਕੇ ਅਸੀਂ ਲਾਈ ਆ। ਉਹ ਅੱਬਲ ਕੀ ਸਾਡੇ ਤੋਂ ਉਹਨਾਂ ਲੱਗੀ ਵੀ ਨਹੀਂ, ਅਸੀਂ ਹਾਰ ਕੇ ਆਵੇ ਵਾਹੀ ਜਾਂਦੇ ਪਹਿਲਾਂ ਹੀ ਪਹਿਲਾਂ ਵਾਹੁੰਦੇ।
ਪਰ ਪੰਜਾਬ ਸਰਕਾਰ ਕਹਿੰਦੀ ਸਾਰੇ ਪ੍ਰਬੰਧ ਬੜੇ ਚੰਗੇ ਸਰ, ਅੱਗ।
ਕੋਈ ਆ ਤੁਹਾਡੇ ਸਾਹਮਣੇ ਆ ਭਰਾਵਾ, ਜੇ ਹੋਣ ਤਾਂ ਸਾਨੂੰ ਕੀ ਮੱਥਾ ਮਾਰਨ ਦੀ ਲੋੜ ਆ ਕਿ ਨਹੀਂ?
ਹੂੰ ਅੱਛਾ, ਕਿੰਨਾ ਕੁ ਟਾਈਮ ਹੁੰਦਾ ਤੁਹਾਨੂੰ ਵੀ ਆਪ ਪਰਾਲੀ ਤੋਂ ਵਿਹਲੇ ਹੋ ਕੇ ਅਗਲੀ ਫਸਲ ਲਾਉਣ ਨੂੰ ਕਿੰਨਾ ਕੁ ਸਮਾਂ ਹੁੰਦਾ?
ਅਸੀਂ ਤਾਂ ਸਗੋਂ ਆਪ ਲੇਟ ਆ।
ਹੂੰ ਲੇਟ ਹੋ ਗਏ ਹੋ।
ਹੋਰ ਜੀ।
ਹੂੰ ਤੇ ਕੀ ਕੀ ਮਜਬੂਰੀ ਕੀ ਹੈ ਵੀ ਅੱਗ ਲਾਉਣੀ ਪੈਂਦੀ ਹੈ? ਕੋਈ ਪ੍ਰਬੰਧ ਸਰਕਾਰ ਮਸ਼ੀਨਰੀ ਦੇ ਰਹੀ ਹੈ ਕੋਈ ਨਵੀਂ?
ਕੋਈ ਨਹੀਂ ਗੀ,
ਹੂੰ
ਨਹੀਂ, ਸਰਕਾਰ ਕੀ ਕਹਿੰਦੀ? ਸਰਕਾਰ ਨੂੰ ਤੁਸੀਂ ਕਿਹਾ ਨਹੀਂ ਹੈ ਕਿ ਭਾਈ ਸਾਨੂੰ ਸਮਾਨ ਦਿਓ, ਸਾਜੋ ਸਮਾਨ ਦਿਓ? ਤੁਸੀਂ ਕਹਿੰਦੇ ਪਏ ਹੋ ਕਿ ਸਮਾਨ ਹੈਗਾ ਵਾ, ਚੱਕੋ।
ਕੋਈ ਇੱਥੇ ਆਇਆ ਨਹੀਂ ਗਿਆ। ਕਹਿੰਦੇ ਸੁਣੀ ਜਾਂਦੇ, ਵੇਖੀ ਜਾਂਦੇ, ਵੀਡੀਓ ਆ ਵੇਹਣੇ ਆ। ਜਿਹੜਾ ਥਾਂ ਤੇ ਆਇਆ ਜਿੱਥੇ ਉੱਥੇ ਆਇਆ, ਸਾਡੇ ਇੱਥੇ ਕੋਈ ਵੀ ਨਹੀਂ ਆਇਆ।
ਠੀਕ।
ਮੈਂ ਕਿ ਹਵਾ 'ਚ ਗੱਲਾਂ।
ਹਾਂਜੀ, ਹਵਾ 'ਚ ਹੀ ਹੈ।
ਪਤਾ ਤੁਹਾਨੂੰ ਵੀ ਹੈ ਕਿ ਜਦੋਂ ਆਪਾਂ ਅੱਗ ਲਾਉਂਦੇ ਕਾਫੀ ਵਾਤਾਵਰਨ ਜ਼ਹਿਰੀਲਾ ਹੁੰਦਾ, ਪਰ ਫਿਰ ਮਜਬੂਰ ਹੋ ਤੁਸੀਂ।
ਪੋਲੂਸ਼ਨ ਹੁੰਦਾ।
ਆ ਹੁਣ ਵੇਖ ਲੈ, ਮੈਂ ਤਾਂ ਤੈਨੂੰ ਦੱਸੀ ਆ ਨਾ, ਹੁਣ ਮਜਬੂਰੀ ਕਰਕੇ ਨਾ ਲਾਈ ਵੀ ਅਸੀਂ ਇੰਨੀ ਕੁ ਲਾਈ, ਉਹ ਉੱਤੇ ਗਾਂਹ ਤਾਂ ਲਾਈ ਵੀ ਨਹੀਂ। ਹੁਣ ਘੱਟ ਤੋਂ ਘੱਟ ਸਾਡਾ ਖੇਤ ਆ ਤਿੰਨ ਸਾਢੇ ਤਿੰਨ ਕਿੱਲੇ ਖੇਤ ਆ, ਜਦੋਂ ਇੱਥੇ ਨਹੀਂ ਲੱਗੀ ਉੱਧਰ ਅਸੀਂ ਲਾਉਣੀ ਕਾਹਦੇ ਵਾਸਤੇ ਆ?
ਹੂੰ
ਅਸੀਂ ਤਾਂ ਵੀ ਪਹਿਲਾਂ ਵਾਹ ਕੇ ਵੇਂਦੇ ਸੀ, ਚੱਲ ਜੇ ਵਾਗੀ।
ਅੱਛਾ, ਜਿਹੜੇ ਖੇਤੀਬਾੜੀ ਅ, ਮਾਹਰ ਉਹ ਕਹਿੰਦੇ ਵੀ ਪਰਾਲੀ ਵਿੱਚ ਵਾਹ ਦੋ ਤਾਂ ਕਾਫੀ ਫਾਇਦਾ ਹੁੰਦਾ, ਉਹਦਾ ਕੋਈ ਫਾਇਦਾ ਹੁੰਦਾ ਤੁਹਾਨੂੰ ਲੱਗਦਾ?
ਫਾਇਦਾ ਤਾਂ ਐਸਾ ਵੈਸਾ ਹੀ ਆ, ਹੁਣ ਮਿਹਨਤ ਜ਼ਿਆਦੀ ਆ, ਫਾਇਦੇ ਨੂੰ ਤਾਂ ਹਰੇਕ ਚੀਜ਼ ਦਾ ਜੇ ਕਰਾਂਗੇ ਤਾਂ ਫਾਇਦਾ ਹੋਊਗਾ, ਮਾੜਾ ਮੋਟਾ ਤਾਂ ਹੋਊਗਾ ਹੀ।
ਮਿਹਨਤ ਜ਼ਿਆਦਾ ਕਰਨੀ ਪੈਂਦੀ, ਖਰਚਾ ਜ਼ਿਆਦਾ ਆਉਂਦਾ। ਕਿੰਨਾ ਕੁ ਖਰਚਾ ਆਉਂਦਾ ਜਿੱਦਾਂ ਮਸ਼ੀਨਰੀ ਜਿਹੜੀ ਮਹਿੰਗੀ ਲਿਆ ਕੇ ਉੱਪਰੋਂ ਤਵੀਆਂ ਫਿਰ?
ਹਾਂਜੀ, ਖਰਚਾ ਹੁਣ ਤੈਨੂੰ ਅਸੀਂ ਦੱਸਦੇ, ਅਸੀਂ ਗੱਠਾਂ ਬਣਾਈਆਂ ਪਹਿਲਾਂ, ਜਿਹਦੀ ਤੁਹਾਨੂੰ ਮੈਂ ਵਿਖਾਉਣ ਲੱਗਾ ਸੀ ਵੀਡੀਓ, ਰੁਪਈਆ ਪੰਜ ਛੇ ਹਜ਼ਾਰ ਰੁਪਈਆ ਆਉਂਦਾ ਕਿੱਲੇ ਪਿੱਛੇ।
ਹਾਂ। ਹੂੰ ਕਿੱਲੇ ਪਿੱਛੇ।
ਹਾਂਜੀ।
ਅੱਛਾ, ਸਰਕਾਰ ਕਹਿੰਦੀ ਪੱਚੀ ਸੌ ਦਵਾਂਗੇ ਮਹੀਨੇ ਅ, ਹਰ ਕਿੱਲੇ ਦਾ, ਕੋਈ ਮਿਲਿਆ ਇਦਾਂ ਦਾ ਕੋਈ ਮੁਆਵਜ਼ਾ ਕੋਈ?
ਨਹੀਂ ਜੀ, ਸਾਨੂੰ ਤਾਂ ਅਜੇ ਤੱਕ ਕੋਈ ਨਹੀਂ ਮਿਲਿਆ, ਇੱਥੇ ਕਿਸੇ ਨੂੰ ਨਹੀਂ ਮਿਲਿਆ, ਸਾਡਾ ਤਾਂ ਤੂੰ ਛੱਡ ਗਿਆ।
ਕੋਈ ਖਰਚਾ ਖੁਰਚਾ? ਹੂੰ
ਵਾਹ ਤੇ ਗੱਲਾਂ।
ਹਾਂਜੀ।
ਠੀਕ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।